ਹੂੰ। ਗੁਰਸ਼ਰਨ ਦਾ ਜੀ ਅੱਜ ਬਹੁਤ ਜ਼ਿਆਦਾ ਖੁਸ਼ ਹੋਇਆ ਪਿਆ ਗਾ। ਗੁਰਸ਼ਰਨ ਨੂੰ ਮਿਲ ਗਿਆ ਗਿਫਟ ਅੱਜ। ਕੀ ਲਿਆ ਕੇ ਦਿੱਤਾ ਗੁਰਸ਼ਰਨ ਡੈਡੀ ਨੇ? ਦੇਖ ਤਾਂ ਲੈ, ਚਲਾ ਤਾਂ ਲੈ ਇਹਨੂੰ, ਕੱਢ ਤਾਂ ਲੈ ਹੁਣ ਬਾਹਰ। ਓ ਇੱਥੇ ਵੀ ਦੂਜੀਆਂ ਕਿੱਲਾਂ ਦਾ ਭੋਗ ਆਉਣ ਲੱਗ ਗਿਆ ਹਨਾ ਨਾਲੇ, ਹਨਾ? ਮੈਂ ਤਾਂ ਉਹਦੇ ਦੂਜੀਆਂ ਦਾ ਲਿਆਈ ਸੀ ਲੱਭ ਕੇ, ਇਹਦੇ ਨਾਲ ਦਾ ਬਰੀਕ ਵਾਲਾ। ਬਾਕੀ ਹੋਰ ਤਾਂ ਨਹੀਂ ਕੁਛ ਲਿਆਇਆ ਬਸ? ਹੂੰ।
ਆ ਬਾਬਿਆਂ ਦੀ ਫੋਟੋ।
ਵਾਲੀ ਨਿੱਕੀ ਜਿਹੀ ਆ ਹੈ। ਜੂਠਾ ਥਾਣਾ ਹੀ ਦੇਖਿਆ, ਮੈਨੂੰ ਦਿਖਾਈ ਦਿਖਾਣੇ ਇੱਧਰ।
ਕਿਵੇਂ ਲੱਗਦੀ? ਤੁਹਾਡੇ ਦੇਖੀ ਸੀ।
ਇੱਧਰ ਦਿਖਾਈ। ਆਹ ਫੋਟੋ ਲੈ ਕੇ ਆਏ ਨੇ ਜੀ ਗੁਰਸ਼ਰਨ ਦੇ ਡੈਡੀ ਤੇ ਇੱਕ ਗੁਰਸ਼ਰਨ ਨੂੰ ਗੱਡੀ। ਬਸ ਆਹ ਪ੍ਰਸ਼ਾਦ ਲੈ ਕੇ ਆਏ ਨੇ। ਸਾਨੂੰ ਕੁਛ ਨਹੀਂ ਲਿਆਏ ਹੈਗੇ, ਨਾ ਚੂੜੀਆਂ ਨਾ ਕੁਛ ਹੋਰ। ਤੇ ਗੁਰਸ਼ਰਨ ਵਧੀਆ ਖੁਸ਼ ਹੋ ਗਿਆ ਜੀ। ਤੇ ਗੁਰਸ਼ਰਨ ਦੇ ਡੈਡੀ ਸਵੇਰੇ ਸਾਢੇ ਤਿੰਨ ਵਾਂਗੂ ਆਏ ਨੇ ਜੀ। ਸਾਰੀ ਰਾਤ ਫਿਰ ਰਸਤੇ ਦੇ ਵਿੱਚ ਹੌਲੀ ਹੌਲੀ ਇਹ ਆਈ ਗਏ ਨੇ, ਵੀ ਰਾਤ ਨੂੰ ਕਿਤੇ ਵੀ ਇਹਨਾਂ ਨੇ ਉਹ ਰੁਕੇ ਨਹੀਂ ਹੈਗੇ ਤੇ ਟਰੈਫਿਕ ਘੱਟ ਹੁੰਦੀ ਆ ਰਾਤ ਸਮੇਂ, ਤੇ ਚਲੋ ਹੌਲੀ ਹੌਲੀ ਆ ਗਏ। ਗੁਰਸ਼ਰਨ ਦਾ ਜੀ ਹੁਣ ਸਕੂਲ ਦਾ ਟਾਈਮ ਹੋਇਆ ਪਿਆ ਗਾ। ਗੁਰਸ਼ਰਨ ਨੂੰ ਹੁਣ ਆਪਾਂ ਖਾਣਾ ਬਣਾ ਕੇ ਦਿੰਨੇ ਆਂਗੇ ਤੇ ਗੁਰਸ਼ਰਨ ਰੋਟੀ ਟੁੱਕ ਖਾ ਕੇ ਫਿਰ ਸਕੂਲੇ ਚਲਿਆ ਜਾਊਗਾ। ਸਾਢੇ ਸੱਤ ਹੋ ਗਏ ਜੀ ਟਾਈਮ ਵੀ। ਧਾਰਾਂ ਚੋਲੀਆਂ ਜੀ ਆਪਾਂ, ਪੱਠੇ ਵੀ ਕੁਤਰਤੇ ਜੀ ਸਵੇਰੇ, ਕੁਛ ਸ਼ਾਮ ਨੂੰ ਕੁਤਰ ਲਏ ਸੀ, ਕੁਛ ਜਿਹੜੇ ਬਚਦੇ ਰਹਿੰਦੇ ਸੀ ਉਹ ਆਪਾਂ ਸਵੇਰੇ ਕੁਤਰ ਕੇ ਮੱਝਾਂ ਨੂੰ ਹੁਣ ਪਾਏ ਨੇ। ਤੇ ਗਰਮੀ ਵੀ ਬਹੁਤ ਜ਼ਿਆਦਾ ਜੀ ਬਾਹਰ ਤਾਂ, ਅੱਜ ਬਾਹਰ ਜਾਣ ਨੂੰ ਤਾਂ ਬਿਲਕੁਲ ਦਿਲ ਨਹੀਂ ਕਰਦਾ, ਇੰਨੀ ਜ਼ਿਆਦਾ ਗਰਮੀ ਹੈਗੀ। ਧੁੱਪ ਵੀ ਬਾਹਲੀ ਤੇਜ਼ ਹੈ ਤੇ ਗਰਮੀ ਵੀ ਬਹੁਤ ਜ਼ਿਆਦਾ ਹੈਗੀ।
ਠੀਕ ਹੈ।
ਗੁਰਸ਼ਰਨ ਜੀ ਗੱਡੀ ਚਲਾਉਂਦਾ ਫਿਰਦਾ ਤਾਂ ਹੁਣ ਆਪਦੀ। ਚੱਲ ਬਈ ਸਕੂਲ ਨੂੰ ਪਾਲਾ ਸਮਾਨ ਸਮੂਨ, ਬੁੱਕਾਂ ਬੱਕਾਂ ਜਿਹੜੀਆਂ ਰਹਿੰਦੀਆਂ ਨੇ ਆਪਦੀਆਂ।
ਹਨੇਰਾ ਬਹੁਤ ਹੋ ਗਿਆ ਸੀਗਾ ਰਾਤ। ਰਾਤ ਪਹਿਲਾਂ ਐਂ ਕਿਹਾ ਵੀ ਮੈਂ ਰਾੜਾ ਸਾਹਿਬ ਰਾਤ ਕੱਟ ਲੈਂਦੇ ਹਾਂ।
ਹੂੰ।
ਉਹ ਕਹਿੰਦੇ ਵੀ ਹੁਣ ਸੜਕ ਨਾਲੇ ਤਾਂ ਉਹ ਟ੍ਰੈਫਿਕ ਘੱਟ ਆ, ਵੀ ਹੌਲੀ ਹੌਲੀ ਤੁਰੇ ਚੱਲਦੇ ਹਾਂ। ਅਸੀਂ ਤੁਰੇ ਸੀਗੇ ਕੱਲ੍ਹ ਪੰਜ ਵਜੇ ਤੁਰੇ, ਸਾਢੇ ਪੰਜ ਵਜੇ ਸਾਢੇ ਪੰਜ ਵਜੇ ਤੁਰੇ ਸੀਗੇ। ਇਹ ਤੋਂ ਬਾਅਦ ਅਸੀਂ ਰਾਤ ਆ ਗਈ ਸੀ, ਨੌ ਕੁ ਵਜੇ ਆ ਗਏ ਸੀ ਰਾੜਾ ਸਾਹਿਬ। ਅਤੇ ਇਹ ਤੋਂ ਬਾਅਦ ਰਾੜਾ ਸਾਹਿਬ ਤੋਂ ਅਤੇ ਸਾਢੇ ਤਿੰਨ ਵਜੇ ਆ ਗਏ ਸੀਗੇ ਘਰੇ। ਬਾਟ ਬਹੁਤ ਆ, ਨਹਿਰ ਵਾਲੀ ਬਾਟ ਵੀ ਬਹੁਤ ਆ, ਇਕੱਤੀ ਕਿਲੋਮੀਟਰ ਨਿਕਲਦੇ ਆ, ਕੱਚਾ ਰਾਹ ਹੈ ਨਹਿਰ ਵਾਲਾ। ਜੇ ਅਹਿਮਦਗੜ੍ਹ ਮੰਡੀ ਵਿੱਚ ਦੀ ਆਉਂਦੇ ਤਾਂ ਗੇੜ ਵਾਲਾ ਪੈਂਦਾ, ਰਾਏਕੋਟ ਵੀ ਉੱਪਰ ਵੀ। ਇਸ ਕਰਕੇ ਸਿੱਧਾ ਆ ਜਾਂਦੇ। ਬਾਕੀ ਯਾਤਰਾ ਬਹੁਤ ਵਧੀਆ ਹੋ ਗਈ। ਅਤੇ ਕੱਲ੍ਹ ਅਸੀਂ ਸਵੇਰੇ ਬਾਲਕ ਨਾਥ ਵੀ ਵਗ ਗਏ ਸੀਗੇ, ਉੱਥੇ ਵੀ ਮੱਥਾ ਟੇਕ ਆਏ। ਜਿਹੜਾ ਮੰਨ ਲਓ ਭਾਖੜਾ ਬਿਜਲੀ ਜਾਣਾ ਪੈਂਦਾ ਕਿਸ਼ਤੀ 'ਤੇ ਬਹਿ ਕੇ, ਉੱਥੇ ਮੱਥਾ ਟੇਕ ਆਏ। ਜਾਂ ਨੈਣਾ ਦੇਵੀ ਗਏ ਆ ਜੀ, ਨੈਣਾ ਦੇਵੀ ਮੱਥਾ ਟੇਕ ਆਏ। ਅਤੇ ਬਾਕੀ ਜਿਹੜੇ ਮੰਨ ਲਓ ਗੁਰਦੁਆਰੇ ਨੇ ਆਉਂਦੇ ਹੋਏ, ਸਾਰੇ ਗੁਰਦੁਆਰਿਆਂ 'ਚ ਮੱਥਾ ਟੇਕ ਕੇ ਤੁਰੇ ਆ। ਕੁਝ ਜਾਂਦਿਆਂ 'ਚ ਟੇਕ ਗਏ ਸੀ, ਕੁਛ ਆਉਂਦਿਆਂ 'ਚ ਟੇਕ ਗਏ। ਇਸ ਕਰਕੇ ਬਸ ਸਾਨੂੰ ਐਂ ਵੀ ਹਨੇਰਾ ਹੋ ਗਿਆ। ਚਲੋ ਵਧੀਆ ਹੋ ਗਈ ਯਾਤਰਾ ਜਿਹੜੀ ਵੀ।
ਇੱਧਰ ਤਾਂ ਗੁਰਸ਼ਰਨ ਨੇ ਤਾਂ ਜੀ ਪ੍ਰਸ਼ਾਦ ਸਾਰਾ ਖੰਡਾ ਲਿਆ, ਬਾਬਾ ਜੀ ਦਾ ਸਾਰਾ ਖੋਲ੍ਹ ਲਿਆ ਤੇ ਦੇਖੀ ਜਾਂਦਾ ਵੀ ਕੀ ਕੁਛ ਆ, ਜਿਹੜੀ ਚੀਜ਼ ਪਸੰਦ ਆ ਤਾਂ ਉਹ ਖਾਈ ਜਾਂਦਾ। ਆ ਕਿਵੇਂ ਗੁਰਸ਼ਰਨ ਮੈਨੂੰ ਦੀ ਮੈਂ ਤਾਂ ਚਾਹ ਪੀਤੀ ਹੋਈ ਆ ਹੁਣ। ਕਿਵੇਂ ਆ, ਟੇਸਟੀ ਹੈਗਾ? ਆਹ ਪਤਾ ਜੀ ਕੀ ਗੋਲੇ ਜੇ ਨੇ, ਟੌਫੀਆਂ ਨੇ, ਟੇਸਟੀ ਨੇ ਓਏ। ਹੂੰ, ਟੇਸਟੀ ਨੇ। ਚਲੋ ਠੀਕ ਹੈ ਜੀ, ਹੁਣ ਆਪਾਂ ਗੁਰਸ਼ਰਨ ਨੂੰ ਸਕੂਲ ਦੇ ਤੋਰ ਦਈਏ, ਇਹਨੂੰ ਖਾਣਾ ਬਣਾ ਦਈਏ, ਇਸ ਤੋਂ ਬਾਅਦ ਆਪਾਂ ਜੀ ਫੇਰ ਮਿਲਦੇ ਆਂਗੇ। ਤੇ ਡੈਡੀ ਸਵੇਰੇ ਸਵੇਰੇ ਸਾਢੇ ਤਿੰਨ ਵਜੇ ਜਿਹੜਾ ਆ ਗਏ ਸੀ। ਬਹੁਤ ਵਧੀਆ ਯਾਤਰਾ ਹੋ ਗਈ ਜੀ ਉਹਨਾਂ ਦੀ ਤੇ ਉਹ ਕਈ ਥਾਈਂ ਜਾ ਆਏ। ਇੱਥੋਂ ਜਾਂਦੇ ਹੋਏ ਜੀ ਉਹ ਪਹਿਲਾਂ ਅਨੰਦਪੁਰ ਸਾਹਿਬ, ਉੱਥੇ ਉਹਨਾਂ ਨੇ ਇੱਕ ਰਾਤ ਉੱਥੇ ਕੱਟੀ ਸੀ। ਇਸ ਤੋਂ ਬਾਅਦ ਜੀ ਉਹ ਸਵੇਰੇ ਦੂਜੇ ਦਿਨ ਸੰਦੇਹਾ ਉਹ ਨੈਣਾ ਦੇਵੀ ਵਗ ਗਏ, ਨੈਣਾ ਦੇਵੀ ਮਾਤਾ ਦੇ ਮੰਦਿਰ ਦੇ ਵਿੱਚ। ਉਹਦੇ ਅੱਠੇ ਸੀ ਜੀ, ਉਹਦੇ ਅੱਠੇ ਦਾ ਮੱਥਾ ਟੇਕਣ ਲਈ ਬਾਬ ਮਾਤਾ ਨੈਣਾ ਦੇਵੀ ਇੰਨੀ ਜ਼ਿਆਦਾ ਰਸ਼ ਹੋਣ ਕਰਕੇ ਜੀ ਜਿਹੜਾ ਮੱਥਾ ਉਹਨਾਂ ਦਾ ਫਿਰ ਸ਼ਾਮ ਤੱਕ ਮਸਾਂ ਟਿਕਿਆ। ਮ ਜਿਹੜੀ ਬਹੁਤ ਜ਼ਿਆਦਾ ਲਾਈਨਾਂ ਸੀ, ਸ਼ਰਧਾਲੂਆਂ ਦੀ ਭੀੜ ਬਹੁਤ ਜ਼ਿਆਦਾ ਸੀ ਜੀ।
ਅਤੇ ਇਸ ਤੋਂ ਬਾਅਦ ਮੱਥਾ ਟੇਕਣ ਤੋਂ ਬਾਅਦ ਜੀ ਫਿਰ ਉਹ ਜਿਹੜੀ ਰਾਤ ਸੀ ਉਹਨਾਂ ਨੇ ਜੀ ਫਿਰ ਉੱਥੇ ਹੀ ਰਾਤ ਸੀ ਫਿਰ ਜਿਹੜੀ ਜੀ ਉਹ ਫਿਰ ਉਹਨਾਂ ਨੇ ਉੱਥੇ ਜੀ ਮਾਤਾ ਨੈਣਾ ਦੇਵੀ ਦੇ ਮੰਦਰ ਉੱਥੇ ਵੀ ਹੋਟਲ ਦੇ ਵਿੱਚ ਹੀ ਉੱਥੇ ਕਮਰੇ ਮਿਲ ਜਾਂਦੇ ਹੁੰਦੇ ਨੇ ਜੀ ਕਿਰਾਏ 'ਤੇ, ਅਤੇ ਉੱਥੇ ਉਹਨਾਂ ਨੇ ਕਮਰਾ ਕਿਰਾਏ 'ਤੇ ਲੈ ਕੇ ਉੱਥੇ ਜਿਹੜੀ ਸੀ ਰਾਤ ਕੱਟ ਲਈ। ਇਸ ਤੋਂ ਬਾਅਦ ਜੀ ਅਤੇ ਦੂਜੇ ਦਿਨ ਜੀ ਫਿਰ ਉਹ ਬਾਲਕ ਨਾਥ ਜਿਹੜਾ ਉੱਥੇ ਕੋਲੇ ਮੰਦਰ ਪੈਂਦਾ ਗਾ ਅਤੇ ਭਾਖੜਾ ਦੇ ਡੈਮ ਦੇ ਕੋਲ ਹੈਗਾ ਜੀ, ਉੱਥੋਂ ਫਿਰ ਉਹ ਉੱਥੇ ਕਹਿੰਦੇ ਕਿਸ਼ਤੀਆਂ ਦੇ ਵਿੱਚ ਜਾਣਾ ਪੈਂਦਾ ਗਾ, ਡੈਮ ਨੂੰ ਲੰਘਣਾ ਪੈਂਦਾ ਗਾ। ਅਤੇ ਉਹ ਤੋਂ ਬਾਅਦ ਜੀ ਉਹ ਉੱਥੇ ਮੱਥਾ ਟੇਕ ਆਏ ਅਤੇ ਆਉਂਦੇ ਹੋਏ ਜੀ ਰਾੜਾ ਸਾਹਿਬ ਵੀ ਜਾ ਆਏ ਅਤੇ ਕਈ ਥਾਵੀਂ ਮੱਥਾ ਟੇਕਿਆ ਜੀ। ਬਹੁਤ ਵਧੀਆ ਯਾਤਰਾ ਹੋ ਗਈ, ਸੁੱਖ ਸ਼ਾਂਤੀ ਦੇ ਨਾਲ ਆਪਦੇ ਘਰ ਪਹੁੰਚ ਗਏ ਜੀ। ਅਤੇ ਚਲੋ ਜੀ ਹੈ ਨਾ, ਗੁਰੂ ਘਰ ਆਪਾਂ ਨੂੰ ਸਾਲ ਬਾਅਦੋਂ ਮਾਤਾ ਦੇ ਮੰਦਰ ਤਾਂ ਜ਼ਰੂਰ ਜਾਣਾ ਚਾਹੀਦਾ ਹੈਗਾ। ਸਾਲ ਬਾਅਦੋਂ ਜੀ ਦਿਨ ਆਉਂਦੇ ਨੇ ਮਾਤਾ ਦੇ। ਅਸੀਂ ਪਹਿਲਾਂ ਵੀ ਪਹਿਲਾਂ ਮੇਰੀ ਜਿਹੜੀ ਦਾਦੀ ਜੀ ਸੀ, ਉਹ ਵੀ ਮਾਤਾ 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 ਨੈਣਾ ਦੇਵੀ ਨੂੰ ਬਹੁਤ ਜ਼ਿਆਦਾ ਮੰਨਦੀ ਸੀ, ਬਹੁਤ ਸ਼ਰਧਾ ਰੱਖਦੀ ਸੀ। ਉਹ ਤਾਂ ਜੀ ਸ਼ੁੱਕਰਵਾਰ ਨੂੰ ਵੀ ਮਾਤਾ ਦਾ ਵਰਤ ਵੀ ਰੱਖਦੀ ਹੁੰਦੀ ਸੀ, ਜਦੋਂ ਵੀ ਆਹ ਸ਼ੁੱਕਰਵਾਰ ਨਹੀਂ, ਵਾਰ ਨੂੰ ਰੱਖਦੀ ਹੁੰਦੀ ਸੀ। ਹਾਂਜੀ, ਵਾਰ ਮੰਮੀ ਦੱਸ ਦਿੰਦੀ ਆ ਕਿ ਵਾਰ ਵਾਲੇ ਦਿਨ ਕਹਿੰਦੀ ਉਹ ਮਾਤਾ ਦਾ ਜਿਹੜਾ ਵਰਤ ਸੀ ਮਾਤਾ ਨੈਣਾ ਦੇਵੀ ਜੀ ਦਾ, ਉਹ ਜ਼ਰੂਰ ਰੱਖਦੀ ਹੁੰਦੀ ਸੀ। ਅਤੇ ਉਹ ਵੀ ਜਦੋਂ ਵੀ ਕੋਈ ਅਸੀਂ ਬਿਹਾਰ ਤਿਉਹਾਰ ਕੋਈ ਵੀ ਪ੍ਰੋਗਰਾਮ ਹੁੰਦਾ ਜਾਂ ਕੋਈ ਮੁੰਡਾ ਹੁੰਦਾ ਕਿਸੇ ਵੀ ਜਾਂ ਕੋਈ ਵਿਆਹ ਹੁੰਦਾ, ਤਾਂ ਉਹ ਮਾਤਾ ਦੀ ਉਹਨੇ ਜਿਹੜੀ ਚੁੰਨੀ ਸੀ ਉਹ ਪਹਿਲਾਂ ਕੱਪੜਾ ਲੀੜਾ ਲੈਣ ਤੋਂ ਪਹਿਲਾਂ ਜਿਹੜੀ ਮਾਤਾ ਦੀ ਚੁੰਨੀ ਸੀ ਉਹ ਜ਼ਰੂਰ ਖਰੀਦਦੀ ਸੀ। ਫਿਰ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਨੂੰ ਜ਼ਰੂਰ ਮਾਤਾ ਨੈਣਾ ਦੇਵੀ ਜਦੋਂ ਵੀ ਸਾਲ ਬਾਅਦੋਂ ਮਾਤਾ ਦਾ ਦਿਨ ਆਉਂਦਾ ਸੀ ਤਾਂ ਉਹ ਮਾਤਾ ਦਾ ਮੱਥਾ ਟੇਕਣ ਜ਼ਰੂਰ ਭੇਜਦੀ ਸੀ। ਅਤੇ ਮੇਰਾ ਸਹੁਰਾ ਸਾਹਿਬ ਨੇ ਜਿਹੜੇ ਮੇਰੇ ਪਾਪਾ ਜੀ, ਉਹ ਵੀ ਜੀ ਪਹਿਲਾਂ ਵਗ ਜਾਂਦੇ ਹੁੰਦੇ ਸੀ, ਉਹ ਵੀ ਸਾਲ ਬਾਅਦੋਂ ਜਾਂਦੇ ਹੀ ਰਹਿੰਦੇ ਸੀ। ਅਤੇ ਹੁਣ ਗੁਰਸ਼ਰਨ ਦੇ ਡੈਡੀ ਨੇ ਜੀ ਇਹ ਚਲੇ ਜਾਂਦੇ ਨੇ। ਪਰ ਹਾਂਜੀ ਆਪਾਂ ਤੋਂ ਕਈ ਵਾਰ ਹੁਣ ਮਿਸ ਵੀ ਹੋ ਜਾਂਦਾ ਗਾ ਅਤੇ ਆਪਾਂ ਤੋਂ ਨਹੀਂ ਵੀ ਹੁਣ ਕਬੀਲਦਾਰੀਆਂ ਦੇ ਹਿਸਾਬ ਨਾਲ ਜੀ, ਇਕੱਲਿਆਂ ਦੇ ਹਿਸਾਬ ਨਾਲ ਹੁਣ ਨਹੀਂ ਜਾਇਆ ਜਾਂਦਾ ਹੈਗਾ। ਅਤੇ ਦੋ ਸਾਲ ਹੋ ਗਏ ਜੀ ਆਪਣਾ ਵਿੱਚ ਦੀ ਜੀ ਬਿਲਕੁਲ ਗੈਪ ਪੈ ਗਿਆ। ਪਹਿਲਾਂ ਤਾਂ ਇਹ ਨੈਣਾ ਦੇਵੀ ਜਾ ਆਉਂਦੇ ਸੀ, ਨਾਲੇ ਮਨੀਕਰਨ ਸਾਹਿਬ, ਅਤੇ ਦੋਨੇ ਥਾਈਂ ਉੱਧਰ ਮੱਥਾ ਟੇਕ ਕੇ ਆਉਂਦੇ ਸੀ। ਸੱਤ ਅੱਠ ਦਿਨਾਂ ਦੀ ਸੱਤ ਅੱਠ ਦਿਨ ਲੱਗ ਜਾਂਦੇ ਹੁੰਦੇ ਸੀ, ਸੱਤ ਅੱਠ ਦਿਨਾਂ ਤੋਂ ਵਾਪਸ ਆਉਂਦੇ ਹੁੰਦੇ। ਫਿਰ ਇਸ ਤੋਂ ਬਾਅਦ ਜੀ ਹਜ਼ੂਰ ਸਾਹਿਬ ਉੱਧਰ ਜਾਣ ਲੱਗ ਗਏ ਅਤੇ ਵਿੱਚ ਦੀ ਫੇਰ ਨੈਣਾ ਦੇਵੀ ਜਾਣ ਲੱਗ ਗਏ। ਤਾਂ ਚੱਲ ਆਪਾਂ ਨੂੰ ਵੀ ਐਂ ਹੋ ਗਿਆ ਵੀ ਬਹੁਤ ਸਾਲ ਹੋ ਗਏ ਜੀ ਆਪਾਂ ਨੂੰ ਵੀ ਗਿਆ ਨੂੰ, ਵੀ ਚੱਲ ਮੱਥਾ ਟੇਕ ਕੇ ਆਉਣਗੇ। ਅਤੇ ਇਹ ਜੀ ਫਿਰ ਮੋਟਰਸਾਈਕਲਾਂ 'ਤੇ ਗਏ ਸੀ। ਇਹ ਕਹਿੰਦੇ ਸੀ ਵੀ ਤੇਰ੍ਹਾਂ ਜਾਣੇ ਹੋ ਗਏ ਸੀ ਜੀ ਮੋਟਰਸਾਈਕਲਾਂ 'ਤੇ, ਤੇਰ੍ਹਾਂ ਬਾਰ੍ਹਾਂ ਤੇਰ੍ਹਾਂ ਜਾਣੇ ਹੋ ਗਏ ਸੀ ਜੀ ਮੋਟਰਸਾਈਕਲਾਂ 'ਤੇ ਗਏ ਨੇ, ਦੋ ਦੋ ਜਾਣੇ ਸੀ ਇੱਕ ਇੱਕ ਮੋਟਰਸਾਈਕਲ 'ਤੇ ਜੀ। ਅਤੇ ਵਧੀਆ ਚਲੋ ਯਾਤਰਾ ਹੋ ਗਈ ਜੀ। ਫਿਰ ਰਾਤ ਨੂੰ ਇਹ ਕਿਤੇ ਨਹੀਂ ਇਹਨਾਂ ਨੇ ਰਿਹਾਇਸ਼ ਕੀਤੀ ਹੈਗੀ। ਫਿਰ ਰਾਤ ਨੂੰ ਜੀ ਇਹ ਸਵੇਰੇ ਸਾਢੇ ਤਿੰਨ ਵਜੇ ਜੀ ਪਹੁੰਚ ਗਏ ਅਤੇ ਕਹਿੰਦੇ ਵੀ ਚਲੋ ਹੁਣ ਟਰੈਫਿਕ ਘੱਟ ਆ, ਵੀ ਆਪਾਂ ਹੌਲੀ ਹੌਲੀ ਤੁਰੇ ਚੱਲਦੇ ਆਂਗੇ। ਅਤੇ ਤਾਂ ਕਰਕੇ ਜੀ ਬਾਕੀ ਮੌਸਮ ਵੀ ਠੰਡਾ ਹੁੰਦਾ ਰਾਤ ਨੂੰ, ਦਿਨੇ ਤਾਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਜੀ। ਗਰਮੀ ਹੋਣ ਕਰਕੇ ਜਿਹੜਾ ਮੌਸਮ ਆ ਜੀ ਉਹ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਗਾ। ਅੱਜ ਤਾਂ ਜੀ ਬਹੁਤ ਜ਼ਿਆਦਾ ਗਰਮੀ ਹੈਗੀ, ਪਤਾ ਨਹੀਂ ਕੀ ਗੱਲ ਆ ਕੁਦਰਤ ਦੀ, ਅੱਜ ਤਾਂ ਬਾਹਲੀ ਜ਼ਿਆਦਾ ਗਰਮੀ ਕਰੀ ਪਈ ਆ ਰੱਬ ਦੀ ਜੀ।
ਅਤੇ ਹੁਣ ਜੀ ਆਪਾਂ ਕੱਪੜਾ ਲੀੜਾ ਸੀ ਜਿਹੜਾ, ਅਤੇ ਉਹ ਤਾਂ ਆਪਾਂ ਸਾਰਾ ਧੋਤਾ ਸੀ। ਮੈਂ ਸੋਚਿਆ ਵੀ ਚੱਲ ਆਪਾਂ ਤੁਹਾਡੇ ਨਾਲ ਸਵੇਰੇ ਸਵੇਰੇ ਜਿਹੜਾ ਬਲੌਗ ਸੀ ਉਹ ਉਹਨਾਂ ਦੇ ਆਇਆਂ ਤੋਂ ਬਾਅਦ ਸ਼ੁਰੂ ਕਰ ਲਿਆ ਸੀ। ਇਸ ਤੋਂ ਬਾਅਦ ਜੀ ਆਪਾਂ ਤੋਂ ਜਿਹੜਾ ਬਲੌਗ ਆ ਉਹ ਸ਼ੂਟ ਨਹੀਂ ਹੋਇਆ। ਕੱਪੜੇ ਜੀ ਆਪਾਂ ਇਹ ਸਾਰੇ ਧੋਤੇ ਸੀ, ਜਿਹੜੇ ਵੀ ਕੱਪੜੇ ਸੀ, ਅਤੇ ਹੁਣ ਆਪਾਂ ਇਹਨਾਂ ਨੂੰ ਉਤਾਰ ਕੇ ਅਤੇ ਰੱਖ ਦਿੰਦੇ ਹਾਂ ਜੀ ਹੁਣ ਧੁੱਪ, ਫਿਰ ਇਹਨਾਂ ਦਾ ਕਲਰ ਜਿਹਾ ਬਾਹਲਾ ਫੇਂਟ ਹੋ ਜਾਂਦਾ ਜੀ। ਅਤੇ ਇਸ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਜੀ ਸੰਨੀ। ਹੋਰ ਘਰ ਦੇ ਕੰਮ ਕਾਜ ਨੇ। ਮੈਂ ਸੋਚਿਆ ਪਹਿਲਾਂ ਤੁਹਾਡੇ ਨਾਲ ਜਿਹੜੀ ਕੋਈ ਗੱਲਬਾਤ ਆ ਵੀ ਉਹ ਆਪਾਂ ਤੁਹਾਡੇ ਨਾਲ ਕਰ ਲਈਏ। ਅਤੇ ਚਲੋ ਜੀ ਵਧੀਆ ਹੋਇਆ, ਚਲੋ ਆਪਦਾ ਨਾ ਸੁੱਖ ਸਾਂਦ ਦੇ ਨਾਲ ਘਰੇ ਆ ਗਏ। ਅਤੇ ਹੁਣ ਵੀ ਝੋਨਾ ਵੀ ਆਪਣਾ ਚਲੋ ਉਹ 'ਚ ਵੀ ਪਾਣੀ ਧਾਣੀ ਦਾ ਔਖਾ ਵੀ ਆਪਣੇ ਬਾਹਲੇ ਦਿਨ ਨਹੀਂ ਹੋਏ ਜੀ ਝੋਨਾ ਲਾਏ ਨੂੰ। ਝੋਨਾ ਵੀ ਜੀ ਆਪਣੇ ਥੋੜ੍ਹੇ ਦਿਨ ਹੀ ਹੋਏ ਨੇ ਲਾਏ ਨੂੰ, ਤਾਂ ਕਰਕੇ ਜੀ ਫਿਰ ਇੱਥੇ ਘਰ ਵਾਲੇ ਝੋਨੇ 'ਚ ਪਾਣੀ ਸੁੱਕਿਆ ਪਿਆ ਸੀ ਜੀ। ਇੱਥੇ ਤਾਂ ਫਿਰ ਪਾਪਾ ਜੀ ਨੇ ਆਪਣੇ ਲਵੀ ਮੋਟਰ ਆ ਗਈ, ਉੱਥੇ ਪਾਪਾ ਜੀ ਨੇ ਜੀ ਪਾਣੀ ਫਿਰ ਇਹਨਾਂ 'ਚ ਤਾਂ ਪਾਣੀ ਛੱਡਿਆ ਏ ਸੀ। ਉਸ ਤੋਂ ਬਾਅਦ ਜੀ ਜਿਹੜਾ ਉੱਧਰ ਵਾਲਾ ਭੈਣੀ ਵਾਲਾ ਝੋਨਾ ਜੀ, ਉੱਧਰ ਆਪਣੇ ਗੁਆਂਢ 'ਚੋਂ, ਉੱਥੇ ਗੁਆਂਢ 'ਚ ਕੋਲੇ ਖੇਤ ਆ ਜਿਨ੍ਹਾਂ ਦਾ, ਉਹ ਉਹਨਾਂ ਨੇ ਆਪਣਾ ਬਹੁਤ ਹੈਲਪ ਕੀਤੀ ਜੀ। ਉਹਨਾਂ ਨੇ ਜਿਹੜਾ ਆਪਣੀ ਉੱਧਰਲੇ ਝੋਨੇ ਨੂੰ ਉਹਨਾਂ ਨੇ ਪਾਣੀ ਲਾ ਤਾ ਸੀ। ਅਤੇ ਚਲੋ ਜੀ ਰਲ ਮਿਲ ਕੇ ਹੈ ਨਾ ਕੰਮ ਹੋ ਜਾਂਦਾ ਹੁੰਦਾ ਗਾ। ਚੱਲ ਯਾਤਰਾ ਕਰਿਆ, ਇਹ ਤਾਂ ਕਹਿੰਦੇ ਹੁੰਦੇ ਸੇਵਾ ਸਾਰਿਆਂ ਨੂੰ ਮਿਲਦੀ ਹੈ। ਜਦੋਂ ਆਪਾਂ ਕਿਸੇ ਨੂੰ ਗੁਰੂ ਘਰ ਤੋਰਦੇ ਹਾਂ ਸਿੱਧੀ ਨੀਤ ਦੇ ਨਾਲ, ਤਾਂ ਉਹਦਾ ਫਲ ਜਿਹੜਾ ਬੰਦਾ ਕੰਮ ਕਰਦਾ ਜੀ ਉਹਨੂੰ ਬਹੁਤ ਜ਼ਿਆਦਾ ਉਹਨਾਂ ਨੂੰ ਵੀ ਫਲ ਮਿਲਦਾ ਹੈਗਾ। ਅਤੇ ਚਲੋ ਜੀ ਵਧੀਆ ਹੋਇਆ ਨਾ ਉਹਨਾਂ ਦੀ ਯਾਤਰਾ ਜਿਹੜੀ ਹੋ ਗਈ। ਅਤੇ ਚਲੋ ਜੀ ਹੁਣ ਆਪਾਂ ਤੁਹਾਨੂੰ ਇਹ ਤੋਂ ਬਾਅਦ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ ਮਿਲਾਂਗੇ, ਅਤੇ ਇਸ ਬਲੌਗ ਦਾ ਆਪਾਂ ਹੁਣ ਇੱਥੇ ਐਂਡ ਕਰ ਦਿਆਂਗੇ। ਅਤੇ ਬਾਕੀ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਤੇ ਚਲੋ ਜੀ ਮਿਲਦੇ ਆਪਾਂ ਕਿਸੇ ਨਿਊ ਬਲੌਗ ਦੇ ਨਾਲ, ਤਬ ਤੱਕ ਲਈ thank you ਜੀ, ਬਾਏ ਬਾਏ।